ਸਤਿ ਸ਼੍ਰੀ ਅਕਾਲ। ਤੁਸੀਂ ਇਹ ਜਿਹੜੀ ਫੋਟੋ ਦੇਖ ਰਹੇ ਹੋ, ਇਹ ਬਹੁਤ ਹੀ ਮਾਣ ਮੱਤੇ ਜਨਰਲ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਦੀ ਹੈ। ਪੈਂਹਠ ਤੋਂ ਪਾਕਿਸਤਾਨ ਨਾਲ ਲੜਾਈ ਸ਼ੁਰੂ ਹੋਈ, ਜਿਹਦੇ ਇਹ ਹੀਰੋ ਸੀ। ਇਕਹੱਤਰ ਚ ਹੋਈ, ਸਰਦਾਰ ਜਗਜੀਤ ਸਿੰਘ ਅਰੋੜਾ, ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਜਾ ਕੇ ਸਰੈਂਡਰ ਕਰਵਾਇਆ। ਉਹ ਤੋਂ ਬਾਅਦ ਹੁਣ ਜਿਹੜਾ ਆਪਰੇਸ਼ਨ ਹੋਇਆ, ਜਿੱਥੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਦੀ ਜਿਹੜੀ ਏਅਰ ਤੇ ਆਰਮੀ ਜਿਹੜੀਆਂ ਫੌਜਾਂ ਨੇ, ਏਅਰ ਫੋਰਸ ਤੇ ਆਰਮੀ ਨੇ ਜਾ ਕੇ ਪਾਕਿਸਤਾਨ ਦੀਆਂ, ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਨਾਸਾਂ ਬੰਦ ਕਰਤੀਆਂ। ਹੁਣ ਖੁਸ਼ੀ ਦਾ ਆਲਮ ਹੈ ਵੀ ਯੁੱਧਬੰਦੀ ਵੀ ਹੋਈ ਹੈ। ਦੋਸਤੋ, ਹੁਣ ਏਅਰ ਦੀ ਲੜਾਈ ਹੈ, ਮਿਜ਼ਾਈਲ ਦੀ ਲੜਾਈ ਹੈ ਜ਼ਿਆਦਾ। ਪੈਂਹਠ ਜਦ ਲੜਾਈ ਹੋਈ ਤਾਂ ਉਸ ਵੇਲੇ ਪਾਕਿਸਤਾਨ ਨੇ ਅਚਾਨਕ ਹਮਲਾ ਕਰਤਾ। ਪਾਕਿਸਤਾਨ ਦਾ ਜਿਹੜਾ ਜਿਹੜੇ ਟੈਂਕਸ ਤੇ ਫੌਜਾਂ ਜਿਹੜੀਆਂ ਖੇਮ ਕਰਨ ਦੇ ਵਿੱਚ ਵੜ ਗਈਆਂ, ਡੇਰਾ ਬਾਬਾ ਨਾਨਕ ਦੇ ਵਿੱਚ ਆ ਗਈਆਂ, ਗੁਰਦਾਸਪੁਰ ਜ਼ਿਲ੍ਹੇ 'ਚ, ਅੰਮ੍ਰਿਤਸਰ ਜ਼ਿਲ੍ਹੇ 'ਚ। ਜਿਹੜਾ Chief of Army Staff J J N Chaudhry, ਉਹਨਾਂ ਨੇ ਜਨਰਲ ਹਰਬਖਸ਼ ਸਿੰਘ ਜੀ ਜਿਹੜੇ ਵੈਸਟਰਨ ਕਮਾਂਡ ਦੇ ਇੰਚਾਰਜ ਸੀਗੇ, ਉਹਨਾਂ ਨੂੰ ਕਿਹਾ ਵੀ ਤੁਸੀਂ, ਇਹਨਾਂ ਨੇ ਤਾਂ ਦਿੱਲੀ ਪਹੁੰਚ ਜਾਣਾ ਇਸ ਹਿਸਾਬ ਵੀ, ਤੁਸੀਂ ਫਟਾਫਟ ਅੰਮ੍ਰਿਤਸਰ ਛੱਡ ਕੇ ਪਿੱਛੇ ਨੂੰ ਭੱਜੋ ਤੇ Jalandhar ਵਾਲੇ ਪਾਸੇ ਬਿਆਸ ਦਰਿਆ ਕ੍ਰਾਸ ਕਰਕੇ ਆਪਣੇ ਕੈਂਪ ਕਰੋ, ਮੋਰਚਾ ਲਾਓ, ਉੱਥੋਂ ਉਹਨਾਂ ਨੂੰ ਉਰੇ ਨਾ ਇੱਧਰ ਨੂੰ ਨਾ ਆਉਣ ਦਿਓ ਦਿੱਲੀ ਵੱਲ ਨੂੰ। ਫੌਜੀ ਦਾ ਕੰਮ ਹੁੰਦਾ ਖਾਸ ਯੈਸ ਸਰ, ਯੈਸ ਸਰ, ਪਰ ਇਹ ਮਹਾਨ ਸਿੱਖ ਯੋਧਾ, ਜਿਹੜਾ ਇੰਡੀਅਨ ਸਿੱਖ ਯੋਧਾ, ਇਹਨੇ ਕਿਹਾ ਨੋ ਸਰ, ਸਿੱਖ ਨੂੰ ਪਿੱਛੇ ਭੱਜਣਾ ਨਹੀਂ ਆਉਂਦਾ, ਮੈਂ ਪਿੱਛੇ ਨਹੀਂ ਭੱਜਣਾ, ਮੈਂ ਜਿੱਤਣ ਤੱਕ। ਪਰ ਆਪਣੀ ਇਹੋ ਜਿਹੀ ਸਟ੍ਰੈਟਜੀ ਬਣਾਈ, ਇਸ ਤਰ੍ਹਾਂ ਦੀ ਸਟ੍ਰੈਟਜੀ ਬਣਾਈ ਕਿ ਉਹਨਾਂ ਨੇ ਦੁਸ਼ਮਣ ਨੂੰ ਮਤਲਬ ਮਜਬੂਰ ਕਰਤਾ ਟੈਂਕ ਤੋੜ ਤੇ। ਜਿਹੜੇ ਪਾਕਿਸਤਾਨ ਵਾਲੇ ਕਹਿੰਦੇ ਸੀ ਵੀ ਸਾਡੇ ਟੈਂਕ ਨਹੀਂ ਟੁੱਟਣੇ ਹੈਗੇ, ਉਹਨਾਂ ਦੇ ਟੈਂਕ ਤੋੜਤੇ ਤੇ ਪਾਕਿਸਤਾਨ ਦੀਆਂ ਫੌਜਾਂ ਨੂੰ ਪਿੱਛੇ ਭੱਜਣਾ ਪਿਆ। ਸੋ ਅੱਜ ਅਸੀਂ ਜਦ ਉਹਨਾਂ ਨੂੰ ਯਾਦ ਕਰਦੇ ਹਾਂ, ਪੰਜਾਬ ਦੇ ਹਰ ਬੰਦੇ ਨੂੰ ਸਾਹ ਸਰਦਾਰ ਹਰਬਖਸ਼ ਸਿੰਘ ਜੀ ਦਾ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਕਿਆਂ ਦੇ ਨਾਨਕੇ ਸੀ, ਜਿੱਥੇ ਪਿੰਡ 'ਚ ਬਡਰੁੱਖਿਆ ਸੰਗਰੂਰ ਦੇ ਨੇੜੇ ਦੇ ਜੰਪਲ, ਉਹਨਾਂ ਨੇ ਪੰਜਾਬੀ 'ਚ ਕਹਿੰਦੇ ਆ ਵੀ ਨੱਕ ਨਾਲ ਛੋਲੇ ਚਬਾਤੇ, ਨਾਕੋਂ ਚਨੇ ਚਬਾਣੇ। ਉਸ ਗੱਲ ਦਾ ਜਿਹੜਾ ਹੈ ਭੁਗਤਾ ਭੁਗਤਣਾ ਪਿਆ, ਪਾਕਿਸਤਾਨ ਨੂੰ ਪਿੱਛੇ ਦੌੜ ਕੇ ਭੱਜਣਾ ਪਿਆ ਤੇ ਇੰਡੀਆ ਨੇ ਜੰਗ ਜਿੱਤ ਲਈ। ਸੋ ਦੋਸਤੋ, ਸੈਲਿਊਟ ਹੈ ਇਸ ਮਹਾਨ ਯੋਧੇ ਨੂੰ, ਜਿਹਦਾ ਘਰ ਘਰ ਦੇ ਵਿੱਚ ਸਾਡੇ ਪੰਜਾਬ ਨੂੰ, ਇੰਡੀਆ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਸ ਬੰਦੇ ਨੇ ਨਾਸਾਂ ਤਾਂ ਦੂਰ, ਇਹਨੇ ਉਹਨਾਂ ਦਾ ਮੂੰਹ ਕੀ, ਨਾਸਾਂ ਕੀ, ਅੱਖਾਂ ਕੀ, ਪਿੱਛੇ ਨੂੰ ਮੋੜਤਾ। ਸੋ ਦੋਸਤੋ, ਅੱਜ ਜੀ ਕਰਦਾ ਹੈ ਵੀ ਇਸ ਤਰ੍ਹਾਂ ਦੇ ਜਿਹੜੇ ਯੋਧੇ ਆ ਉਹਨਾਂ ਨੂੰ ਬਾਰ-ਬਾਰ ਸਲੂਟ ਕੀਤਾ ਜਾਵੇ। ਮੇਰੀ ਗੱਲ ਉਸ ਵੇਲੇ ਦੇ ਜਵਾਨ ਜਿਹੜੇ ਫੌਜ ਦੇ ਵਿੱਚ ਸੀਗੇ ਹੋਈ ਹੈ, ਸਰਦਾਰ ਮਹਿੰਦਰ ਸਿੰਘ ਜੀ, ਉਹ ਵੀ ਤੁਸੀਂ ਹੁਣ ਸੁਣੋਗੇ। ਦੋਸਤੋ, ਅੱਜ ਅਸੀਂ ਡੱਲਾ ਪਿੰਡ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਜੀ, ਜਿਹੜੇ ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਆ ਆਫੀਸਰ, ਉਹਨਾਂ ਨਾਲ ਬੈਠੇ ਆ ਤੇ ਜੰਗ ਦਾ ਮਾਹੌਲ ਚੱਲਦਾ ਹੈ। ਜਦੋਂ ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨੀ ਫੌਜਾਂ ਨੇ ਖੇਮਕਰਨ ਸੈਕਟਰ ਦੇ ਵਿੱਚ ਕਬਜ਼ਾ ਕਰ ਲਿਆ ਸੀ, ਤਾਂ ਤੁਸੀਂ ਉਸ ਵੇਲੇ ਐਕਟਿਵ ਸਰਵਿਸ ਸੀਗੇ। ਸਰਦਾਰ ਹਰਬਖਸ਼ ਸਿੰਘ ਜੀ ਜਿਹੜੇ ਲੈਫਟੀਨੈਂਟ ਜਨਰਲ ਸੀਗੇ, ਉਹਨਾਂ ਨੂੰ ਕੀ ਹੁਕਮ ਹੋਇਆ ਉਸ ਵੇਲੇ ਬਈ ਤੁਸੀਂ ਛੱਡ ਦਿਓ ਮੋਰਚਾ? ਥੋੜ੍ਹੇ।
ਹਾਂਜੀ, ਮੈਂ ਮਹਿੰਦਰ ਸਿੰਘ ਐਜ਼ ਸੂਬੇਦਾਰ ਮੇਜਰ ਰਿਟਾਇਰ ਹੋਇਆ ਫੌਜ 'ਚ ਜੀ ਪਚਾਸੀ ਵਿੱਚ, ਤੇ ਮੈਂ ਉਹਨਾਂ ਦਿਨਾਂ ਪੈਂਹਠ ਦੇ ਵਿੱਚ ਮੈਂ ਈਸਟਰਨ ਸੈਕਟਰ ਸੀ ਮੇਰੀ, ਪਰ ਫਿਰ ਵੀ ਮੈਂ ਮੇਰੀ ਬਦਲੀ ਇੱਥੇ ਪੰਜਾਬ ਵਿੱਚ ਹੋ ਗਈ, ਮੈਂ ਇੱਥੇ ਆ ਗਿਆ। ਪਤਾ ਲੱਗਿਆ ਵੀ ਇੱਥੇ ਪੈਂਹਠ ਦੇ ਵਿੱਚ ਪਾਕਿਸਤਾਨ ਦਾ ਭਾਰੀ ਜ਼ੋਰ ਹੋ ਗਿਆ ਸੀ ਖੇਮਕਰਨ ਸੈਕਟਰ ਦੇ ਵਿੱਚ, ਤੇ ਉਸ ਵੇਲੇ ਇਸ ਇੱਧਰ ਦੀ ਜੇ ਏਰੀਏ ਦੀ ਕਮਾਂਡ ਲੈਫਟੀਨੈਂਟ ਜਨਰਲ ਸਰਦਾਰ ਗੁਰਬਖਸ਼ ਸਿੰਘ ਹਰਬਖਸ਼ ਸਿੰਘ ਉਹਨਾਂ ਕੋਲ ਸੀ। ਜਿਵੇਂ ਆਮ ਫੌਜ ਦੇ ਵਿੱਚ ਗੱਲਾਂ ਚੱਲਦੀਆਂ ਕਿ ਉਹਨਾਂ ਨੂੰ ਹੁਕਮ ਹੋਇਆ ਜਨਰਲ ਸਾਹਿਬ ਦਾ, ਜੈਨ ਚੌਧਰੀ ਸਾਹਿਬ ਦਾ, ਕਿ ਤੁਸੀਂ ਵਿਡਰਾ ਕਰ ਜਾਓ, ਬਿਆਸ ਤੱਕ ਆ ਜਾਓ ਤੇ ਪਾਕਿਸਤਾਨ ਦੀ ਥੋੜ੍ਹੀ ਜਿਹੀ ਚੜ੍ਹਾਈ ਹੋ ਰਹੀ ਹੈ। ਪਰ ਉਹਨਾਂ ਨੇ ਜੈਨ ਇਹ ਕਹਿ ਕੇ ਇਨਕਾਰ ਕਰ ਦਿੱਤਾ ਵੀ ਨਨਕਾਣਾ ਸਾਹਿਬ ਵੀ ਸਾਤੋਂ ਗਿਆ ਤੇ ਅੰਮ੍ਰਿਤਸਰ ਵੀ ਚਲੇ ਜਾਏਗਾ ਅਗਰ ਅਸੀਂ ਪਿੱਛੇ ਆ ਗਏ ਤਾਂ। ਇਸ ਕਰਕੇ ਫਿਰ ਉਹਨਾਂ ਨੇ ਵਿਡਰਾ ਨਹੀਂ ਕੀਤਾ, ਜਵਾਬ ਦੇ ਦਿੱਤਾ ਵੀ ਵਿਡਰਾ ਨਹੀਂ ਕਰਾਂਗੇ। ਪਰ ਇਹੋ ਜਿਹਾ ਉਹਨਾਂ ਨੇ ਆਪਣਾ ਦੁਬਾਰਾ ਵਿਉਂਤਬੰਦੀ ਕੀਤੀ, ਹਮਲਾ ਕੀਤਾ ਕਿ ਪਾਕਿਸਤਾਨ ਨੂੰ ਉਲਟਾ ਪਾਕਿਸਤਾਨ ਨੂੰ ਵਿਡਰਾ ਕਰਨਾ ਪੈ ਗਿਆ। ਉਹ 'ਤੇ ਜਿੰਨੇ ਉਹਦੇ ਟੈਂਕ ਬੜੇ ਬੜੇ ਭਾਰੀ ਤੇ ਸਾਰੇ ਉਹਦੇ ਇੱਥੇ ਖੇਮਕਰਨ ਬਰਬਾਦ ਕਰ ਦਿੱਤੇ।
Very good, very good. ਤੋ ਸਰ ਸੈਲਿਊਟ ਹੈ, ਸੈਲਿਊਟ ਹੈ ਜਨਰਲ ਹਰਬਖਸ਼ ਸਿੰਘ ਜੀ ਨੂੰ, ਸੈਲਿਊਟ ਹੈ ਉਹਨਾਂ ਦੀ ਭਾਵਨਾ ਨੂੰ, ਇਹ ਕਹਿਣ ਨੂੰ ਵੀ ਅਸੀਂ ਪਹਿਲਾਂ ਨਨਕਾਣਾ ਸਾਹਿਬ ਖੋਹ ਲਿਆ ਤੇ ਹੁਣ ਅਸੀਂ ਹਰਮੰਦਰ ਸਾਹਿਬ ਨਹੀਂ ਖੋਹਣਾ ਚਾਹੁੰਦੇ ਹੈ ਜੀ। ਤੋ ਦੋਸਤੋ, ਮੈਨੂੰ ਲੱਗਦਾ ਹੈ ਵੀ ਜਦ ਵੀ ਇੰਡੀਅਨ ਆਰਮੀ ਅਟੈਕ ਕਰਦੀ ਹੈ, ਜਿੱਤਣ ਵਾਸਤੇ ਹੀ ਹੁੰਦਾ ਹੈ, ਮਤਲਬ ਪਿੱਛੇ ਨਹੀਂ ਹਟਦੀ। ਭਾਵੇਂ ਇਸ ਸਰਦਾਰ ਹਰਬਖਸ਼ ਸਿੰਘ ਨੂੰ ਸਲੂਟ ਇਸ ਕਰਕੇ ਹੈ ਕਿ ਇਹਨਾਂ ਨੇ ਚੀਫ ਆਫ ਆਰਮੀ ਸਟਾਫ ਦਾ ਕਹਿਣਾ ਵੀ ਨਹੀਂ ਮੰਨਿਆ, ਤਾਂ ਕਿ ਕਿਉਂ ਕਹਿੰਦੇ ਵੀ ਅਸੀਂ ਜਿੱਤਾਂਗੇ, ਮੈਂ ਤਾਂ ਖਾਲਸਾ ਹਾਂ, ਮੈਂ ਤਾਂ ਸਿੱਖ ਹਾਂ, ਮੈਂ ਤਾਂ ਜਿੱਤਣਾ, ਮੈਂ ਨਹੀਂ ਪਿੱਛੇ ਹਟਦਾ। ਇਸ ਤਰ੍ਹਾਂ ਇਹ ਜਿਹੜਾ ਹੁਣ ਵੀ ਜੇ ਜਿਹੜਾ ਸ਼ੁਰੂ ਹੋਇਆ ਕੰਮ ਇਹ, ਜਿੱਤਣਾ ਹੀ ਆ। ਜਿਹੜੀ ਆਰਮੀ ਪਾਕਿਸਤਾਨ ਦੀ ਖੇਮਕਰਨ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਹਿੰਦੀ ਸੀ ਵੀ ਅਸੀਂ ਬ੍ਰੇਕਫਾਸਟ ਅੰਬਾਲੇ ਕਰਨੀ ਹੈ ਤੇ ਲੰਚ ਦਿੱਲੀ ਕਰਨਾ ਹੈ, ਉਸ ਆਰਮੀ ਨੂੰ ਬਜਾਏ ਦੇ ਹਰਬਖਸ਼ ਸਿੰਘ ਜੀ ਪਿੱਛੇ ਨੂੰ ਆਉਂਦੇ, ਸਾਡੀ ਆਰਮੀ ਪਿੱਛੇ ਨੂੰ ਆਉਂਦੀ, ਉਸ ਆਰਮੀ ਨੂੰ ਵਾਪਸ ਲਾਹੌਰ ਵੱਲ ਨੂੰ ਭੱਜਣਾ ਪਿਆ, ਜਿੱਥੇ ਉਹਨਾਂ ਨੂੰ ਬ੍ਰੇਕਫਾਸਟ ਲੰਚ ਤੱਕ ਹੀ ਬਲਕਿ ਲਾਹਨਤਾਂ ਨਸੀਬ ਹੋਈਆਂ।